ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗਰਦਨ ਤੇ ਮਾਸਪੇਸ਼ੀਆਂ ਦੀਆਂ ਗੰਢਾਂ ਬਣ ਗਈਆਂ ਨੇ, ਮਸਲ ਨੋਟਸ ਬਣ ਗਏ ਨੇ, ਤਾਂ ਉਸ ਨੂੰ ਕਿਹੜੀਆਂ ਕਸਰਤਾਂ ਨਾਲ ਆਪਾਂ ਤੰਦਰੁਸਤ ਔਰ ਠੀਕ ਕਰ ਸਕਦੇ ਹਾਂ। ਜ਼ਿਆਦਾਤਰ ਜਿਹੜੇ ਲੋਕ ਡਿਪਰੈਸ਼ਨ ਦਾ ਸ਼ਿਕਾਰ ਨੇ, ਜਿਨ੍ਹਾਂ ਨੂੰ ਕੰਮ ਦਾ ਸਟ੍ਰੈਸ ਹੋ ਗਿਆ ਹੈ, ਔਰ ਜਾਂ ਫਿਰ ਜਿਹੜੇ ਲੋਕ ਕਸਰਤ ਨਹੀਂ ਕਰਦੇ, ਜਿਹੜੇ ਲੋਕ ਬੈਠ ਕੇ ਹੀ ਕੰਪਿਊਟਰ ਤੇ ਕੰਮ ਕਰਦੇ ਨੇ, ਉਹਨਾਂ ਦੇ ਦੇਖਿਆ ਗਿਆ ਹੈ ਇਸ ਜਗ੍ਹਾ ਤੇ ਗੰਢਾਂ ਬਣ ਜਾਂਦੀਆਂ ਨੇ, ਮਾਸਪੇਸ਼ੀਆਂ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ, ਮਸਲ ਨੋਟਸ ਬਣ ਜਾਂਦੇ ਨੇ। ਸੋ ਉਹਨਾਂ ਲਈ ਬੜੀਆਂ ਆਸਾਨ ਕਸਰਤਾਂ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਤਾਂ ਤੁਸੀਂ ਜਿਹੜੇ ਨੋਟਸ ਨੇ ਉਹਨਾਂ ਨੂੰ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਇੱਕ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡੀ ਪੇਜ ਹੈ ਜਿਸ ਦਾ ਨਾਮ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਤੁਸੀਂ ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਉੱਥੇ ਅਸੀਂ ਹਫ਼ਤੇ ਦੇ ਵਿੱਚ 2 ਦਿਨ ਲਾਈਵ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡਾ YouTube channel Dr.Gursher Vlogs ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਹੌਟ ਪੈਕ ਦੇਣਾ। ਤੁਸੀਂ ਦੇਖੋ, ਇਹ ਮਾਈਕ੍ਰੋਵੇਵ ਦੇ ਵਿੱਚ ਗਰਮ ਕਰਨ ਵਾਲਾ ਆਪਣੇ ਕੋਲੇ ਹੌਟ ਪੈਕ ਹੈ। ਇਸ ਨੂੰ ਆਪਾਂ 4 ਤੋਂ 5 ਮਿੰਟ ਗਰਮ ਕੀਤਾ ਔਰ ਇਸ ਨੂੰ ਆਪਾਂ ਇੱਥੇ ਰੱਖ ਲੈਣਾ ਔਰ ਜਿੱਥੇ ਆਪਣੇ ਮਸਲ ਨੋਟਸ ਨੇ ਉਸ ਜਗ੍ਹਾ ਤੇ ਆਪਾਂ ਇਸ ਦੇ ਉੱਪਰ ਪੈ ਜਾਣਾ ਇਦਾਂ ਕਰਕੇ। ਤੁਸੀਂ ਦੇਖੋ, ਇਦਾਂ ਰਿਲੈਕਸ ਪੋਜੀਸ਼ਨ ਦੇ ਵਿੱਚ ਇਹਨੂੰ, ਔਰ ਇਦਾਂ ਤੁਸੀਂ 10 ਤੋਂ 15 ਮਿੰਟ ਸਭ ਤੋਂ ਪਹਿਲਾਂ ਸਵੇਰੇ ਔਰ ਸ਼ਾਮ ਤੁਸੀਂ ਕਸਰਤਾਂ ਕਰਨ ਤੋਂ ਪਹਿਲਾਂ ਸੇਕ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਸਿੰਪਲ ਹੌਟ ਪੈਕ ਦਿੱਤਾ। ਐਂਡ ਸੈਕੰਡ ਐਕਸਰਸਾਈਜ਼ ਕੀ ਹੈ? ਆਪਾਂ ਨੂੰ ਇੱਕ ਟੈਨਿਸ ਦੀ ਬਾਲ ਚਾਹੀਦੀ ਹੈ ਔਰ ਇੱਕ ਜੁਰਾਬ ਚਾਹੀਦੀ ਹੈ, ਸੌਕਸ। ਇਹਦੇ ਵਿੱਚ ਆਪਾਂ ਇਦਾਂ ਟੈਨਿਸ ਦੀ ਬਾਲ ਪਾ ਲੈਣੀ ਹੈ। ਦੇਖੋ ਤੁਸੀਂ, ਬਿਲਕੁਲ ਥੱਲੇ ਚਲੀ ਗਈ ਬਾਲ। ਹੁਣ ਜਿੱਥੇ ਆਪਣੇ ਗੰਢਾਂ ਬਣੀਆਂ ਹੋਈਆਂ ਨੇ ਉਸ ਜਗ੍ਹਾ ਤੇ ਆਪਾਂ ਇਹਨੂੰ ਪਿੱਛੇ ਰੱਖ ਲੈਣਾ ਔਰ ਦੀਵਾਰ ਦੇ ਨਾਲ ਲੱਗ ਜਾਣਾ ਇਦਾਂ ਕਰਕੇ। ਔਰ ਇੱਥੇ ਆਪਾਂ ਜਿਸ ਜਗ੍ਹਾ ਤੇ ਆਪਣੇ ਨੋਟਸ ਨੇ ਉੱਥੇ ਆਪਾਂ ਇਸ ਨੂੰ ਮੂਵ ਕਰਨਾ ਉੱਪਰ ਥੱਲੇ। ਤੁਸੀਂ ਅੱਖਾਂ ਬੰਦ ਕਰ ਲੈਣੀਆਂ ਜਿੱਥੇ ਤੁਹਾਡੇ ਨੋਟਸ ਨੇ, ਤੁਸੀਂ ਉੱਥੇ ਫੀਲ ਕਰੋਗੇ ਵੀ ਹਾਂ, ਉੱਥੇ ਇੱਕ ਤਰ੍ਹਾਂ ਦਾ ਕੁਝ ਰਬ ਹੋ ਰਿਹਾ ਔਰ ਤੁਹਾਨੂੰ ਜਦੋਂ ਇਹ ਤੁਸੀਂ ਕਰਦੇ ਹੋਵੋਗੇ, ਤੁਹਾਡੇ ਪੇਨ ਦਾ ਲੈਵਲ ਵਧੂਗਾ। ਸੋ ਘਬਰਾਉਣਾ ਨਹੀਂ। ਪ੍ਰੈਸ਼ਰ ਕਿੰਨਾ ਕੁ ਰੱਖਣਾ, ਇਹ ਨਹੀਂ ਵੀ ਬਹੁਤ ਜ਼ੋਰ ਦੀ ਆਪਾਂ ਧੱਕ ਦੇਣਾ। ਇਸ ਨੂੰ ਆਪਾਂ ਹਾਰਡਲੀ 50%, 50% ਆਪਣਾ ਪ੍ਰੈਸ਼ਰ ਤੁਸੀਂ ਲਾ ਕੇ ਇਸ ਨੂੰ ਪਹਿਲਾਂ ਉੱਪਰ ਥੱਲੇ, ਫਿਰ ਆਪਾਂ ਲੈਫਟ ਰਾਈਟ ਐਦਾਂ ਮੂਵ ਕਰਾਂਗੇ। ਔਰ ਐਦਾਂ ਤੁਸੀਂ ਹਰ ਪੁਆਇੰਟ ਤੇ ਜਿੱਥੇ ਤੁਹਾਡੇ ਗੰਢਾਂ ਬਣੀਆਂ ਹੋਈਆਂ ਨੇ, ਉੱਥੇ ਤੁਸੀਂ 60 ਸੈਕਿੰਡ ਯਾਨੀ ਕਿ 1 ਮਿੰਟ ਲਈ ਉਸ ਜਗ੍ਹਾ ਤੇ ਕਰਨਾ ਔਰ then ਫਿਰ ਤੁਸੀਂ ਉਹ ਛੱਡ ਦੇਣਾ। ਫਿਰ ਤੁਸੀਂ ਸੇਮ ਦੂਸਰੇ ਪਾਸੇ ਜਿੱਥੇ ਤੁਹਾਡੇ ਗੰਢਾਂ ਨੇ ਉੱਥੇ। ਅਗਰ ਤੁਸੀਂ ਕੱਲੀ ਬਾਲ ਲਾਓਗੇ, ਬਾਲ ਗਿਰ ਜੂਗੀ। ਇਹ ਸੌਕਸ ਵਾਲਾ ਮੈਥਡ ਸਭ ਤੋਂ ਵਧੀਆ ਵਾ। ਇਹੀ ਮੈਥਡ ਅਸੀਂ ਆਪਣੀ ਕਲੀਨਿਕ ਤੇ ਅਪਣਾਉਂਦੇ ਆ, ਇਹੀ ਮੈਥਡ ਤੁਸੀਂ ਅਪਣਾਓ ਔਰ ਇਸ ਨਾਲ ਤੁਹਾਡੀਆਂ ਜਿਹੜੀਆਂ ਗੰਢਾਂ ਨੇ ਉਹ ਡਿਸੋਲਵ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹ ਹੋਗੀ ਤੁਹਾਡੀ ਸੈਕੰਡ ਐਕਸਰਸਾਈਜ਼। ਥਰਡ ਐਕਸਰਸਾਈਜ਼ ਕੀ ਹੈ? ਆਪਾਂ ਅਪਰ ਟ੍ਰੈਪੀਜ਼ੀਅਸ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਇੱਕ ਹੱਥ ਨਾਲ ਐਦਾਂ, ਇੱਕ ਹੱਥ ਪਿੱਛੇ ਰੱਖ ਲਾਂਗੇ ਐਦਾਂ ਕਰਕੇ ਔਰ ਐਦਾਂ ਆਪਾਂ ਸਟ੍ਰੈਚ ਕਰ ਦੇਣਾ ਆਪਣੇ ਨੈਕ ਦੇ ਮਸਲਸ ਨੂੰ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. Then same ਦੂਸਰੀ ਸਾਈਡ, ਇਹ ਹੱਥ ਆਪਾਂ ਪਿੱਛੇ ਲੈ ਗਏ, ਦੂਸਰੇ ਹੱਥ ਦੀ ਮਦਦ ਨਾਲ ਆਪਾਂ ਇਦਾਂ ਸਟ੍ਰੈਚ ਕਰ ਰਹੇ ਹਾਂ। ਇੱਥੇ ਆਪਾਂ 10 ਸੈਕਿੰਡ ਹੋਲਡ, then relax. ਇਸ ਤਰ੍ਹਾਂ ਤੁਸੀਂ ਦੋਨੋਂ ਸਾਈਡ ਕਰਨਾ, 5-5 ਵਾਰੀ ਕਰਨਾ। ਇਹ ਹੋ ਗਈ ਥਰਡ ਐਕਸਰਸਾਈਜ਼, ਅਪਰ ਟ੍ਰੈਪੀਜ਼ੀਅਸ ਸਟ੍ਰੈਚ। ਜਿਹੜੀ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕਰਾਂਗੇ ਲਵੇਟਰ ਸਕੈਪੂਲਾਈ ਮਸਲ ਦਾ ਸਟ੍ਰੈਚ। ਸਿੱਧੇ ਖੜ ਕੇ ਆਪਾਂ ਗਰਦਨ ਟਿਲਟ ਕਰ ਦੇਣੀ ਹੈ 45 ਡਿਗਰੀ ਤੇ ਔਰ ਆਪਾਂ ਥੱਲੇ ਦੇਖਣ ਦੀ ਕੋਸ਼ਿਸ਼ ਕਰਨੀ ਜਾਂ ਆਪਾਂ ਆਪਦੀ ਕੱਛ ਵੱਲ, ਅੰਡਰ ਆਰਮ ਵੱਲ ਦੇਖਣ ਦੀ ਕੋਸ਼ਿਸ਼ ਕਰਾਂਗੇ ਔਰ ਦੂਸਰੇ ਹੱਥ ਦੀ ਮਦਦ ਨਾਲ ਆਪਾਂ ਨੀਚੇ ਨੂੰ ਸਟ੍ਰੈਚ ਕਰ ਦੇਣਾ। ਇਹ ਹੱਥ ਪਿੱਛੇ ਜਾਏਗਾ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ 10 second hold, 1, 2, 3, 4, 5, 6, 7, 8, 9, 10, then relax. Same ਇਹ ਤੁਸੀਂ ਦੂਸਰੀ ਸਾਈਡ ਕਰਨਾ, ਸੇਮ ਹੀ ਇਸ ਸਾਈਡ ਕਰਨਾ। ਇਸ ਦੇ ਵੀ ਤੁਸੀਂ 5-5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਫੋਰਥ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਲਵੇਟਰ ਸਕੈਪੂਲਾਈ ਮਸਲ ਦਾ ਸਟ੍ਰੈਚ ਕੀਤਾ। ਸੋ ਨੈਕਸਟ ਐਕਸਰਸਾਈਜ਼ ਲਈ ਆਪਾਂ ਨੂੰ ਥੈਰਾ ਬੈਂਡ ਚਾਹੀਦਾ ਹੋਏਗਾ। ਥੈਰਾ ਬੈਂਡ ਆਪਾਂ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ ਆਪਾਂ ਟਾਈਟ ਕਰ ਲੈਣਾ ਔਰ ਈਜ਼ੀਲੀ ਤੁਸੀਂ ਇਸ ਨੂੰ ਮਾਰਕੀਟ ਚੋਂ ਖਰੀਦ ਸਕਦੇ ਹੋ ਔਰ ਇਸ ਨੂੰ ਆਪਾਂ ਸਟ੍ਰੈਚ ਕਰ ਲੈਣਾ। 1, ਦੇਖੋ, 2, 3, 4, 5, 6, 7, 8, 9, 10। ਦੁਬਾਰਾ ਦੇਖੋ, ਪਿੱਛੋਂ ਇਹ ਮੂਵਮੈਂਟ ਹੋਣੀ ਚਾਹੀਦੀ ਹੈ। 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ 5 ਤੋਂ 6 ਸੈੱਟ ਲਾਉਣੇ। ਇਹ ਹੋਗੀ ਤੁਹਾਡੀ ਥੈਰਾ ਬੈਂਡ ਨਾਲ ਕਰਨ ਵਾਲੀ ਐਕਸਰਸਾਈਜ਼। ਹੁਣ ਲਾਸਟ ਜਿਹੜੀ ਐਕਸਰਸਾਈਜ਼ ਹੈ, ਉਸ ਲਈ ਆਪਾਂ ਨੂੰ ਫੇਰ ਬੈੱਡ ਤੇ ਜਾਣਾ ਪਏਗਾ ਔਰ ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਫੁੱਲ ਕੋਬਰਾ ਐਕਸਰਸਾਈਜ਼ ਕਰਾਂਗੇ। ਆਪਾਂ ਦੋਨੋਂ ਹੱਥ ਮੋਢਿਆਂ ਥੱਲੇ ਰੱਖਾਂਗੇ ਔਰ ਆਪਾਂ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡਸ ਲਈ। 1, 2, 3, 4, 5, 6, 7, 8, 9, 10। Then relax ਤਾਂ ਕਰਾਂਗੇ, ਪਰ ਇਹ ਜਿਹੜੀ ਕਸਰਤ ਆ, ਤੁਸੀਂ ਇਹ ਉੱਪਰ ਛੱਤ ਵੱਲ ਦੇਖਣੀ ਆ, ਤੁਸੀਂ ਆਪਦੀ ਛੱਤ ਵੱਲ 10 ਗਿਣਨੇ, then slow slow ਤੁਸੀਂ ਰਿਲੈਕਸ ਹੋ ਜਾਣਾ, ਬਿਲਕੁਲ ਬਾਡੀ ਰਿਲੈਕਸ ਕਰ ਦੇਣੀ ਆ। ਇਸ ਦੇ ਵੀ ਤੁਸੀਂ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਮੰਨ ਲਓ ਆਪਾਂ ਫੁੱਲ ਕੋਬਰਾ ਕੀਤੀ ਸੀ, ਤੋਂ ਨਹੀਂ ਹੋ ਰਹੀ, ਤਾਂ ਤੁਸੀਂ ਹਾਫ ਕੋਬਰਾ ਕਰ ਸਕਦੇ ਹੋ, ਇਦਾਂ ਕਰ ਸਕਦੇ ਹੋ। ਬਸ ਇੱਥੇ ਤੁਸੀਂ ਹੋਲਡ ਕਰ ਲਿਓ 10 ਸੈਕਿੰਡ। 10 ਸੈਕਿੰਡ ਹੋਲਡ ਨਹੀਂ ਹੋਏਗਾ, ਤੁਸੀਂ 5 ਸੈਕਿੰਡ ਹੋਲਡ ਕਰ ਲਿਓ, ਪਰ ਕਰਿਓ ਜ਼ਰੂਰ।
ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਜਿਹੜੇ ਮਸਲ ਨੋਟਸ ਤੁਹਾਡੇ ਬਣ ਗਏ ਨੇ, ਮਾਸਪੇਸ਼ੀਆਂ ਦੀਆਂ ਗੰਢਾਂ ਬਣ ਗਈਆਂ ਨੇ, ਉਹ ਬਹੁਤ ਜਲਦੀ ਠੀਕ ਹੋਣ ਵਾਲੀਆਂ ਨੇ। ਸੋ ਮਿਲਾਂਗੇ ਜਲਦ ਨਵੇਂ ਟੌਪਿਕ, ਨਵੀਂ ਵੀਡੀਓ ਨਾਲ। ਟਿਲ then ਤੁਸੀਂ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।